ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ਼੍ਰੀ ਮੁਖ ਬਾਕ ਮਹੱਲਾ ਪੰਜਵਾਂ। ਸਰਬ ਗੁਣ ਨਿਧਾਨਿ ਕੀਮਤ ਨਾ ਗਿਆਨਿ ਧਿਆਨਿ। ਉੱਚੇ ਤੇ ਊਚੋ ਜਨੀਜੇ ਪ੍ਰਭ ਤੇਰੋ ਥਾਨਿ। ਮਨ ਧਨ ਤੇਰੋ ਪ੍ਰਾਨੰਗ, ਏਕੇ ਸੂਤ ਹੈ ਜਹਾਨੰ। ਕਵਨ ਉਪਮਾ ਦੇਓ ਬੜੇ ਤੇ ਬਡਾਨੰ। ਜਾਣੇ ਕੌਣ ਤੇਰੋ ਪੇਓ, ਅਲਖ ਅਪਾਰ ਦੇਓ। ਅਕਲ ਕਲਾ ਹੈ ਪ੍ਰਭ ਸਰਬ ਕੋ ਧਨ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਏਕ ਜੀ ਕਿਆ ਬਖਾਨੇ, ਹਾਂ ਕੇ ਬਲ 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 ਸਦ ਬਲਹਾਰ।